ਸਾਬਕਾ ਫ਼ੌਜੀ ਨੌਰੰਗ ਸਿੰਘ ਬੀਬੀਪੁਰ, ਹਰਪ੍ਰੀਤ ਸਿੰਘ ਭੈਣੀ ਬਾਬਾ ਤੇ ਹੋਰ ਸੇਵਾਦਾਰ ਨਾਲ ਗੱਲਬਾਤ। ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਵੀ ਬਰਸੀ ਯਾਦਗਾਰ ਰਾੜਾ ਸਾਹਿਬ ਜਰਗ ਵਿਖੇ ਮੁੱਖ ਸੇਵਾਦਾਰ ਸੰਤ ਬਾਬਾ ਭੁਪਿੰਦਰ ਸਿੰਘ ਜੀ ਜਰਗ ਵਾਲਿਆਂ ਦੀ ਅਗਵਾਈ ਵਿੱਚ ਦੇਖੋ ਸੇਵਾਦਾਰਾਂ ਵੱਲੋਂ ਦੇਸੀ ਘਿਓ ਅਤੇ ਪਿਓਰ ਬੇਸਨ ਅਤੇ ਬਦਾਮਾਂ ਵਾਲੀ ਬਰਫੀ ਤਿਆਰ ਕਰਦੇ ਹਲਵਾਈ ਅਤੇ ਹੋਰ ਸੇਵਾਦਾਰ।
PT News Punjab channel ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਤੇ ਮੈਂ ਤੁਹਾਡੇ ਨਾਲ ਤਰਸੇਮ ਸਿੰਘ ਗਿੱਲ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਤੇ ਹੁਣ ਗੱਲਬਾਤ ਕਰਦੇ ਹਾਂ ਸਾਬਕਾ ਫੌਜੀ ਨੌਰੰਗ ਸਿੰਘ ਬੀਬੀਪੁਰ ਤੇ ਭੈਣੀ ਬਾਬਾ ਜਰਗ ਜੀ ਦੇ ਨਾਲ।
PT News Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਤੇ ਮੈਂ ਤੁਹਾਡੇ ਨਾਲ ਤਰਸੇਮ ਸਿੰਘ ਗਿੱਲ। ਤੇ ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ, ਜਿੱਥੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਦੀ ਪੰਜਾਹਵੀਂ ਬਰਸੀ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਵੱਲੋਂ ਅ, ਤਿਆਰੀਆਂ ਮੁਕੰਮਲ ਤੇ ਅੱਜ ਪਹਿਲਾ ਦੀਵਾਨ ਆ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਾਬਕਾ ਫੌਜੀ ਨੌਰੰਗ ਸਿੰਘ ਬੀਬੀਪੁਰ ਤੇ ਨਾਲ ਉਹਨਾਂ ਦੇ ਹਰਪ੍ਰੀਤ ਸਿੰਘ ਭੈਣੀ ਬਾਬਾ ਜੀ ਤੇ ਹੋਰ ਸੇਵਾਦਾਰ ਸਾਰੇ ਮੌਜੂਦ ਨੇ ਤੇ ਗੱਲਬਾਤ ਕਰਦੇ ਆ ਸਾਬਕਾ ਫੌਜੀ ਨੌਰੰਗ ਸਿੰਘ ਬੀਬੀਪੁਰ ਜੀ ਦੇ ਨਾਲ। ਅ, ਕੀ ਕਹਿਣਾ ਚਾਹੋਗੇ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਦੁਆਰਾ ਜਰਗ ਰਾੜਾ ਸਾਹਿਬ ਵਿਖੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਦੀ ਪੰਜਾਹਵੀਂ ਬਰਸੀ ਆ, ਬੜੀ ਧੂਮਧਾਮ ਨਾਲ ਸੰਤ ਬਾਬਾ ਮੌਜੂਦਾ ਮੁਖੀ ਸੰਤ ਬਾਬਾ ਭੁਪਿੰਦਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਮ- ਮਨਾਈ ਮਨਾਈ ਜਾਣੀ ਹੈ। ਸੋ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਪਹੁੰਚਣ ਦੇ ਜੋ ਆਸਾਰ ਨੇ, ਜਿਸ ਤਰ੍ਹਾਂ ਅਸੀਂ ਪਿਛਲੇ ਸਾਲ ਵੀ ਮਨਾਈ ਸੀ ਤੇ ਉਦੋਂ ਵੀ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਸਨ, ਤੇ ਉਹਦੇ ਸੰਬੰਧ ਨਾਲ ਹੀ ਅਸੀਂ ਪੰਜਾਹਵੀਂ ਬਰਸੀ ਆ ਹੁਣ, ਇਸ ਕਰਕੇ ਅਸੀਂ ਇਹ ਜਿਹੜੇ ਉਪਰਾਲੇ ਨੇ, ਅੱਗੇ ਬਾਰਿਸ਼ ਆ ਗਈ ਸੀ, ਬਹੁਤ ਸੰਗਤਾਂ ਨੂੰ ਬਹੁਤ ਮੁਸ਼ਕਲਾਂ ਆਈਆਂ ਸਨ, ਤੇ ਇਸ ਕਰਕੇ ਅਸੀਂ ਜੀ ਵੱਡੇ ਪ੍ਰਬੰਧ ਹੁਣ ਕਰ ਰਹੇ ਹਾਂ। ਜਿੱਦਾਂ ਅਸੀਂ ਆ ਲੰਗਰ ਸਾਹਿਬ ਦਾ ਜੋ ਸ਼ੈੱਡ ਹੈ, ਅੱਗੇ ਨੂੰ ਅਸੀਂ ਦੁੱਗਣਾ ਕਰਤਾ ਜੀ, ਬੜੀ ਵੱਡੀ ਪੱਧਰ ਤੇ ਇਹਨੂੰ ਅਸੀਂ ਤਿਆਰ ਕਰਿਆ ਲੰਗਰ ਸਾਹਿਬ ਨੂੰ। ਤੇ ਜਿੱਦਾਂ ਹੁਣ ਸੰਗਤਾਂ ਪੰਡਾਲ ਦੇ ਵਿੱਚ ਬੈਠੀਆਂ ਸੀ, ਬਾਰਿਸ਼ ਆ ਗਈ ਸੀ, ਉਹ ਵੀ ਬੜੀ ਪ੍ਰੋਬਲਮ ਆਈ ਸੀ। ਉਹਦੇ ਨਾਲ ਵੀ ਅਸੀਂ ਇੱਕ ਵੱਡਾ ਉਪਰਾਲਾ ਸੰਗਤਾਂ ਨੇ ਗੁਰੂ ਦੀਆਂ ਨੇ ਕਰਿਆ ਹੈ। ਵਾਟਰਪਰੂਫ ਆ ਜਿਹੜਾ ਟੈਂਟ ਅਸੀਂ ਅੱਜ ਲਾਇਆ ਹੈ ਇੱਥੇ ਗੁਰਦੁਆਰਾ ਸਾਹਿਬ ਵਿੱਚ। ਅੱਜ ਤੋਂ ਜਿਹੜੇ ਦੀਵਾਨ ਨੇ ਉਹ ਮਹਾਰਾਜ ਦੇ ਸ਼ੁਰੂ ਨੇ, ਵੀਹ ਤੋਂ ਤਰੀਕ ਤੋਂ ਲੈ ਕੇ ਛੱਬੀ ਤਰੀਕ ਤੱਕ ਜੋ ਰੈਣ ਸਬਾਈ ਕੀਰਤਨ ਹੈ ਤੇ ਸਤਾਈ ਨੂੰ ਸਵੇਰੇ ਭੋਗ ਪਾਏ ਜਾਣਗੇ। ਸੋ ਵੱਡੀ ਬੇ- ਬੇ- ਬੇਨਤੀ ਤੇ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਡੀ ਗਿਣਤੀ ਵਿੱਚ ਪਹੁੰਚ ਕੇ ਇਹਨਾਂ ਮਹਾਂਪੁਰਸ਼ਾਂ ਦੀ ਜੋ ਬਰਸੀ ਆ ਉਹਦੇ ਵਿੱਚ ਹਾਜ਼ਰੀ ਆਪਾਂ ਲਵਾਈਏ। ਔਰ ਵੱਡੀ ਗਿਣਤੀ ਵਿੱਚ ਹੀ ਸਾਨੂੰ ਸੇਵਾਦਾਰਾਂ ਦੀ ਵੀ ਬਹੁਤ ਜ਼ਰੂਰਤ ਆ, ਉਹ ਵੀ ਪਹੁੰਚਣ, ਆਪਣੇ ਪਿੰਡਾਂ ਤੋਂ ਟਰੈਲੀਆਂ ਲੈ ਕੇ ਸੰਗਤਾਂ ਪਹੁੰਚਣ ਇੱਥੇ, ਕਿਉਂਕਿ ਕਈ ਸੰਗਤਾਂ ਦੇ ਨਹੀਂ ਮਤਲਬ ਪਹੁੰਚ ਕਰਕੇ ਪਹੁੰਚ ਕਰਕੇ ਕੋਈ ਨਹੀਂ ਇੱਦਾਂ ਦੀ ਹੁੰਦੀ ਵੀ ਨਹੀਂ ਪਹੁੰਚ ਸਕਦੇ, ਤਾਂ ਉਹਦੇ ਵਾਸਤੇ ਜੋ ਟਰੈਲੀਆਂ ਨੇ ਸਾਡੇ ਪਿੰਡਾਂ ਦੇ ਵਿੱਚ ਜ਼ਰੂਰ ਲੈ ਕੇ ਆਇਓ। ਅੱਜ ਪਹਿਲਾ ਦੀਵਾਨ ਆ, ਅੱਜ ਵੀ ਵੱਡੀ ਗਿਣਤੀ ਵਿੱਚ ਜਿਹੜੀਆਂ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ, ਵੱਡੇ ਉਪਰਾਲੇ ਕਰ ਰਹੇ ਨੇ। ਤੇ ਇੱਕ ਸੇਵਾਦਾਰ ਨੇ ਚੰਡੀਗੜ੍ਹ ਤੋਂ ਵੱਡੀ ਸੇਵਾ ਕਰੀ ਹੈ। ਉਹ ਦੇਸੀ ਘਿਓ ਦੇ ਵਿੱਚ ਅੱਜ ਜੋ ਗੁਰੂ ਦੇ ਲੰਗਰ ਨੇ ਇੱਥੇ ਤਿਆਰ ਹੋਣੇ ਨੇ, ਵੱਡੀ ਸੇਵਾ ਉਹਨਾਂ ਨੇ ਕਰੀ ਹੈ ਦੇਸੀ ਘਿਓ ਦੀ। ਸੋ ਇਸ ਤਰ੍ਹਾਂ ਹੀ ਸੰਗਤਾਂ ਨੂੰ ਸਾਰੀਆਂ ਨੂੰ ਚਾਹੀਦਾ ਕਿ ਇਹ ਮਹਾਂਪੁਰਸ਼ਾਂ ਦੀ ਵੱਡੀ ਦੇਣ ਆ ਸਾਡੇ ਇਲਾਕੇ ਵਾਸਤੇ। ਸੋ ਸਾਰੀਆਂ ਸੰਗਤਾਂ ਨੂੰ ਵੱਧ ਤੋਂ ਵੱਧ ਜ਼ੋਰ ਨਾਲ ਲਾ ਕੇ ਇੱਥੇ ਗੁਰੂ ਘਰ ਸੇਵਾ ਕਰਨੀ ਚਾਹੀਦੀ ਹੈ, ਤਨ ਮਨ ਧਨ ਦੇ ਨਾਲ ਸੇਵਾ ਕਰਨੀ ਚਾਹੀਦੀ ਹੈ। ਸੋ ਮੈਂ ਅਖੀਰ ਦੇ ਵਿੱਚ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਕਿ ਆਓ ਆਪਾਂ ਇਹ ਜੇ ਛੇ ਛੇ ਦਿਨ ਦੇ ਜੋ ਦੀਵਾਨ ਨੇ, ਆਪਾਂ ਵੱਧ ਤੋਂ ਵੱਧ ਚੜ੍ਹ ਕੇ ਆਪਾਂ ਇੱਥੇ ਸੇਵਾ ਕਰੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ।
आ गया तू तो हाथ गया रे, खराब कर दिया वीडियो को तुम।
ਤਿਆਰੀਆਂ ਚੱਲ ਰਹੀਆਂ ਨੇ, ਕਿਸ ਸੰਬੰਧ ਵਿੱਚ ਚੱਲ ਰਹੀਆਂ ਨੇ ਤੇ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਇਹ ਸੰਤ ਮਹਾਰਾਜ ਈਸ਼ਰ ਸਿੰਘ ਜੀ ਦੀ ਪੰਜਾਹਵੀਂ ਬਰਸੀ ਦੇ ਸੰਬੰਧ ਵਿੱਚ ਤਿਆਰੀਆਂ ਚੱਲ ਰਹੀਆਂ ਨੇ, ਜੋ ਕਿ ਆਪਣੇ ਸੰਤ ਬਾਬਾ ਭੁਪਿੰਦਰ ਸਿੰਘ ਜੀ ਬੜੇ ਧੂਮਧਾਮ ਨਾਲ ਇਹ ਬਰਸੀ ਦਾ ਪ੍ਰੋਗਰਾਮ ਮਨਾ ਰਹੇ ਨੇ।
ਇਹ ਜੋ ਬਦਾਮ ਅ, ਮੰਨ ਲਓ ਤੁਸੀਂ ਗ੍ਰਾਈਂਡ ਕਰ ਰਹੇ ਹੋ, ਕਿਹੜੀ ਚੀਜ਼ ਚ ਪਾ ਰਹੇ ਹੋ?
ਇਹ ਜਿੱਕਣ ਬਰਸੀ ਮਨਾਉਣਾ ਜਾਂ ਜੇ ਕੋਈ।
ਭਾਈ ਸਾਹਿਬ, ਕੀ ਕਹਿਣਾ ਚਾਹੋਗੇ?
ਬਸ ਬਸ ਗੁਰੂ ਦਾ ਲੰਗਰ ਲੱਗਣੇ ਜਾ ਰਿਹਾ।
ਕਹਾਂ
ਜਰਗ।
ਅ, क्यों लगना है लंगर, क्या प्रोग्राम है?
बर्फी है बाबा जी।
बरसी है।
हाँ जी।
ये क्या बना रहे हो?
ये बेसन की बर्फी, देसी घिਓ ਦੀ।